ਇੱਕ ਵੱਖਰੇ ਅੰਦਾਜ਼ ਦੇ ਅੰਦਰ ਇਸ ਜਿਬਨੀ ਚੌਂ ਦੌਰਾਨ ਪੰਜਾਬ ਦੇ ਵਿੱਚ ਜਾਤੀਵਾਦੀ ਜਿਹੜਾ ਜ਼ਹਿਰਾ ਹੋਗੜ ਰਹੇ ਨੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਸਾਡੇ ਗੁਰੂਆਂ ਪੀਰਾਂ ਨੇ ਇੱਕੋ ਹੀ ਸੰਦੇਸ਼ ਦਿੱਤਾਗਾ ਕਿ ਜਾਤੀ ਪ੍ਰਥਾ ਖਤਮ ਆ ਔਰ ਜਾਤੀ ਪ੍ਰਥਾ ਦੇ ਖਿਲਾਫ ਸੰਦੇਸ਼ ਦਿੱਤਾਗਾ ਪਰ ਲੇਕਿਨ ਰਾਜਾ ਆਪਣਿੰਗ ਜਾਤੀਵਾਦ ਦਾ ਜ਼ਹਿਰ ਜਿਹੜਾ ਉਹ ਤਰਨ ਤਰਨ ਜਿੰਬਨੀ ਚੋਣ ਚੁਗਲ ਰਿਹਾਗਾ ਦੇਸ਼ ਦੇ ਸਾਬਕਾ ਹੋਮ ਮਿਨਿਸਟਰ ਲੇਟ ਸਰਦਾਰ ਬੂਟਾ ਸਿੰਘ ਜੀ ਜਿਹੜੇ ਦੇਸ਼ ਦੇ ਬੜੇ ਤਾਕਤਵਰ ਹੋਮ ਮਿਨਿਸਟਰ ਰਹੇ ਨੇ ਔਰ ਬੜੇ ਐਜੂਕੇਟਿਡ ਵੈਲ ਐਜੂਕੇਟਿਡ ਚੰਗੇ ਪੜੇ ਲਿਖੇ ਨੇ ਉਹਨਾਂ ਨੇ ਗ੍ਰੈਜੂਏਸ਼ਨ ਪੋਸ ਗ੍ਰੈਜੂਏਸ਼ਨ ਪੀ ਐਚ ਡੀ ਤੱਕ ਦੀ ਵਿੱਦਿਆ ਜਿਹੜੀ ਆ ਡਾਕਟੋਰੇਟ ਤੱਕ ਦੀ ਵਿੱਦਿਆ ਹਾਸਲ ਕੀਤੀ ਆ ਉਹਨਾਂ ਨੇ ਜਰਨਲਿਜ਼ਮ ਦੇ ਅੰਦਰ ਉਹਨਾਂ ਨੇ ਪੱਤਰਕਾਰਤਾ ਕੀਤੀ ਸੀ ਉਹਨਾਂ ਨੇ ਬਤਾਅ ਟੀਚਰ ਵੀ ਪੜਾਇਆ ਸੀ ਉਸ ਮਹਾਨ ਵਿਅਕਤੀ ਨੂੰ ਜਾਤੀ ਦੇ ਨਾਂ ਦੇ ਉੱਤੇ ਅਪਮਾਨਿਤ ਕੀਤਾ ਗਿਆ ਔਰ ਉਹ ਵੀ ਉਹਦੀ ਪਾਰਟੀ ਵੱਲੋਂ ਉਹ ਵੀ ਉਸੇ ਕਾਂਗਰਸ ਪਾਰਟੀ ਵੱਲੋਂ ਜਿਹੜੀ ਪਾਰਟੀ ਦੇ ਅੰਦਰ ਉਹ ਸੇਵਨ ਮਾਈ ਪੰਜਾਬ ਇੱਕੋ ਸੂਬਾ ਦੇਸ਼ ਦੇ ਅੰਦਰ ਪੰਜਾਬ ਇਕਲੌਤਾ ਸੂਬਾ ਦਾ ਦੇਸ਼ ਦੇ ਅੰਦਰ ਜਿੱਥੇ ਬੈਸਮੰਹ ਦਾ ਜਾਤੀਵਾਦੀ ਪ੍ਰਥਾ ਦੇ ਖਿਲਾਫ ਵੱਡੀ ਮਹਿੰਮਾ ਜਿਹੜੀਆਂ ਛੇੜੀਆਂ ਗੰਜ ਨੇ ਗੁਰੂ ਸਾਹਿਬਾਨ ਨੇ ਜਿੰਨੇ ਵੀ ਸਾਡੇ ਵੱਡ ਬਟੇਰੇ ਹੋਏ ਨੇ ਸਾਰਿਆਂ ਨੇ ਜਾਤੀਵਾਦੀ ਜਰੀ ਪ੍ਰਥਾ ਕੀ ਉਹਨੂੰ ਖਤਮ ਕਰਨ ਦੇ ਲਈ ਆਪਣੇ ਉਪਰਾਲੇ ਕੀਤੇ ਨੇ ਪਰ ਲੇਕਿਨ ਕਾਂਗਰਸ ਪਾਰਟੀ ਦੇ ਪ੍ਰਧਾਨ ਦੀ ਮਾਨਸਿਕਤਾ ਉਹਦੇ ਅੰਦਰ ਕਿੰਨਾ ਗੁੱਸਾ ਉਹਦੇ ਅੰਦਰ ਕਿੰਨਾ ਜਾਤੀਵਾਦੀ ਜਿਹੜਾ ਕੰਟੈਂਟ ਆ ਉਹ ਭਰਿਆਗਾ ਕਿ ਉਹ ਦਲਤ ਲੋਕਾਂ ਦਾ ਪੱਖ ਕਰਦਾਗਾ ਉਹ ਗਰੀਬ ਲੋਕਾਂ ਦਾ ਪੱਖ ਕਰਦਾਗਾ ਉਹ ਜਿਹੜੇ ਲੋਕ ਬਾਬਾ ਸਾਹਿਬ ਪੀਮਰਾਓ ਬੇੜਕਰ ਜੀ ਦੁਆਰਾ ਦਿੱਤੇ ਸੰਵਿਧਾਨਿਕ ਹੱਕਾਂ ਦੀ ਵਰਤੋਂ ਕਰਕੇ ਪੜ ਕੇ ਆਪਣੀ ਕਾਬਲੀਅਤ ਦੇ ਸਾਰੇ ਆਪਣੀ ਕੰਪੀਟੈਂਸੀ ਦੇ ਸਹਾਰੇ ਦੇਸ਼ ਦੇ ਬਕਬਕ ਕੌਦੇਮ ਤੇ ਪਹੁੰਚੇ ਨੇਗੇ ਉਹਨਾਂ ਨੂੰ ਆ ਜਾਤੀ ਦੇ ਨਾਂ ਤੇ ਭੱਡਣ ਦੀ ਕੋਸ਼ਿਸ਼ ਕਰ ਰਿਹਾਗਾ ਜਾਤੀ ਦੇ ਨਾਂ ਤੇ ਅਪਮਾਨਿਤ ਕਰ ਰਿਹਾਗਾ ਕਹ ਰਿਹਾਗਾ ਕਿ ਉਹ ਕਾਲੇ ਰੰਗ ਦੇ ਨੇਗੇ ਇਸ ਤਰ੍ਹਾਂ ਦਾ ਨਸਲੀ ਭੇਦਭਾਭ ਜਿਹੜਾ ਮੈਂ ਸਮਝਦਾ ਕਰੇ ਦੱਖਣੀ ਅਫਰੀਕਾ ਚ ਹੁੰਦਾ ਸੀਗਾ ਬਹੁਤ ਪੁਰਾਣੇ ਸਮੇਂ ਚ ਹੁੰਦਾ ਸੀਗਾ ਉਹਦੀ ਯਾਦ ਉਹਨੂੰ ਅੱਜ ਯੂਜ਼ ਕਰ ਰਿਹਾ ਰਾਜਾ ਬ੍ਰਿੰਗ ਪੰਜਾਬ ਦੇ ਅੰਦਰ ਇਹ ਕਾਂਗਰਸ ਪਾਰਟੀ ਦਾ ਇਤਿਹਾਸ ਆ ਕਾਂਗਰਸ ਪਾਰਟੀ ਕਹਿਣ ਨੂੰ ਕਹਿੰਦੀ ਆ ਕਿ ਅਸੀਂ ਦਲਤਾਂ ਦੇ ਹਮੈਤੀਆਂ ਪਰ ਅਸਲੀਅਤ ਦੇ ਅੰਦਰ ਜਿਹੜੀ ਰਜਵਾਣਾ ਸ਼ਾਹੀ ਸੋਚ ਆ ਉਹਦਾ ਪ੍ਰਗਟਾਵਾ ਕਾਂਗਰਸ ਪਾਰਟੀ ਕਰਦੀ ਆ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਦੋ ਤਿੰਨ ਪ੍ਰਧਾਨ ਇਹਨਾਂ ਦੇ ਆਪਣੇ ਲੀਡਰਾਂ ਦੇ ਖਿਲਾਫ ਵੀ ਬੋਲਦੇ ਸੀਗੇ ਕਿ ਪੰਜਾਬ ਦੇ ਅੰਦਰ ਜੇ ਕਿਸੇ ਡਰ ਵੀ ਕੋੜੇ ਤੇ ਖੇលਿਆ ਹੁੰਦਾ ਜੇ ਕਿਸੇ ਅਰਬੀ ਕੋੜੇ ਤੇ ਦਾ ਖੇលਿਆ ਹੁੰਦਾ ਤਾਂ ਸ਼ਾਇਦ ਕਾਂਗਰਸ ਜਿੱਤ ਜਾਂਦੀ ਯਾਨੀ ਉਦੋਂ ਆਪਣਾ ਹੀ ਮੁੱਖ ਮੰਤਰੀਆਂ ਨੂੰ ਇਹ ਟੱਟੂ ਤੱਕ ਦਾ ਖਿਤਾਬ ਦਿੰਦੇ ਨੇ ਇਸ ਤਰ੍ਹਾਂ ਦੀ ਸ਼ਬਦਾਬਲੀ ਵਰਤਦੇ ਨੇ ਕਿ ਇਹ ਚਾਹੇ ਬਾਜਵਾ ਸਾਹਿਬ ਹੋਣ ਜਾਕਰ ਸਾਹਿਬ ਹੋਣ ਇਹਨਾਂ ਸਾਰਿਆਂ ਦੀ ਮਾਨਸਿਕਤਾ ਦੇ ਅੰਦਰ ਦਲਤ ਵਿਰੋਧੀ ਭਾਵਨਾ ਜਿਹੜੀ ਆ ਉਹ ਕੁੱਟ-ਕੁੱਟ ਕੇ ਭਰੀ ਆ ਪਰ ਲੇਕਿਨ ਬਾਬਾ ਸਾਹਿਬ ਪੀਮਰਾਓ ਮੇੜਕਰ ਜੀ ਨੇ ਸਭ ਨੂੰ ਬਰਾਬਰਤਾ ਦਾ ਸਭ ਨੂੰ ਸਮਾਨਤਾ ਦਾ ਸਭ ਨੂੰ ਏਕਤਾ ਦਾ ਸਭ ਨੂੰ ਬਰਾਬਰ ਦੇ ਮੌਕੇ ਦੇਣ ਦਾ ਸੰਵਿਧਾਨਕ ਹੱਕ ਲੈ ਕੇ ਦਿੱਤਾ ਗਿਆ ਜਦੋਂ ਸੰਵਿਧਾਨ ਲਿਖਿਆ ਗਿਆ ਤਾਂ ਸਾਰਿਆਂ ਨੂੰ ਜਿਹੜਾ ਸਨਮਾਨ ਧੱਕ ਦਿੱਤਾ ਗਿਆ ਉਸੇ ਤਹਿਤ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਨਹੀਂ ਪੂਰੇ ਦੇਸ਼ ਦੇ ਅੰਦਰ ਜਿੱਥੇ-ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ ਜਾ ਰਹੀ ਆ ਸਾਰੇ ਦਿਨ ਸਰਕਾਰਾਂ ਦੇ ਅੰਦਰ ਅਸੀਂ ਬਾਬਾ ਸਾਹਿਬ ਭੀਮਰਾਓ ਬੇੜਕਰ ਦੀ ਫੋਟੋ ਜਿਹੜੀ ਆ ਉਹ ਲਾ ਕੇ ਰੱਖਦੇ ਆ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਾਈ ਆ ਅਸੀਂ ਆਪਣੇ ਮੁੱਖ ਮੰਤਰੀ ਸਾਹਿਬਾਨ ਦੀ ਫੋਟੋ ਨਹੀਂ ਲਾਈ ਅਸੀਂ ਕਿਹਦੀ ਫੋਟੋ ਲਾਈ ਆ ਅਸੀਂ ਬਾਬਾ ਸਾਹਿਬ ਭੀਮਰਾਓ ਬੇੜਕਰ ਦੀ ਫੋਟੋ ਲਾਈ ਆ ਅਸੀਂ ਫੋਟੋ ਲਾਈ ਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪਰ ਲੇਕਿਨ ਦੂਜੇ ਪਾਸੇ ਅੱਜ ਪੰਜਾਬ ਦੇ ਅੰਦਰ ਜਾਤੀਵਾਦੀ ਜ਼ਹਿਰ ਜਿਹੜਾ ਓਗੜਿਆ ਜਾ ਰਿਹਾ ਹੈਗਾ ਸੋ ਮੈਂ ਸਮਝਦਾ ਕਾਂਗਰਸ ਪਾਰਟੀ ਇਸ ਜਾਤੀਵਾਦੀ ਪ੍ਰਥਨਾ ਲੈ ਕੇ ਜਾਣ ਵਾਲੇ ਵਿਅਕਤੀ ਦੇ ਖਿਲਾਫ ਕਾਰਵਾਈ ਕਰੂਗੀ ਵੇਟ ਕਰ ਰਹੇ ਆਗੇ ਕਿ ਜਿਹੜੇ ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਕਿ ਉਹ ਇਸ ਸਿਰਫ ਇਹ ਵਿਅਕਤੀ ਨੂੰ ਆਪਣੀ ਪਾਰਟੀ ਚੋਂ ਹਟਣਗੇ ਇਸ ਜਿਹੜਾ ਵਿਅਕਤੀ ਆ ਜਿਹੜਾ ਹਮੇਸ਼ਾ ਹੀ ਮੈਂ ਸਮਝਦਾ ਗਲਤ ਭਾਸ਼ਾ ਦਾ ਮੰਦੀ ਭਾਸ਼ਾ ਦਾ ਪ੍ਰਯੋਗ ਕਰਦਾ ਰਹਿੰਦਾਗਾ ਉਸ ਵਿਅਕਤੀ ਨੂੰ ਆਪਣੀ ਪਾਰਟੀ ਤੋਂ ਐਕਸਪੈਲ ਕਰਨਗੇ ਕਿਉਂਕਿ ਇਸ ਤਰ੍ਹਾਂ ਦੇ ਵਿਅਕਤੀ ਜਿਹੜੇ ਨੇਗੇ ਉਹਨਾਂ ਦੀ ਥਾਂ ਪੰਜਾਬ 'ਚ ਨਹੀਂ ਹੈਗੀ ਪੰਜਾਬ ਗੁਰੂਆਂ ਦੀ ਮੈਂ ਬਾਰ-ਬਾਰ ਦੁਹਰਾ ਰਿਹਾ ਕਿ ਪੰਜਾਬ ਗੁਰੂਆ ਪੀਰਾਂ ਦੀ ਧਰਤੀ ਆ ਸਾਡੇ ਗੁਰੂ ਸਹਿਬਾਨ ਨੇ ਗੁਰਬਾਣੀ ਦੇ ਰਾਹੀਂ ਹਮੇਸ਼ਾ ਹੀ ਸੰਦੇਸ਼ ਦਿੱਤਾਗਾ ਬਰਾਬਰਤਾ ਦਾ ਸੰਦੇਸ਼ ਦਿੱਤਾਗਾ ਹਮੇਸ਼ਾ ਹੀ ਗੁਰੂ ਸਹਿਬਾਨ ਨੇ ਕਿਹਾਗਾ ਕਿ ਜਾਤ ਪਾਤ ਦੇ ਖਿਲਾਫ ਆਵਾਜ਼ ਜਿਹੜੀ ਆ ਚਵਾਰੀਆ ਸਮਾਜ ਦੀ ਗੱਲ ਕਰੀਏ ਚੈ ਗੋਨਕ ਦੇਵੀ ਦੀ ਗੱਲ ਕਰੀਏ ਚੈ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੀਏ ਚੈ ਸਾਰੇ ਗੁਰੂਆਂ ਦੀ ਗੱਲ ਕਰੀਏ ਸਭ ਨੇ ਸਾਂਝੀ ਬਾਲਤਾ ਦਾ ਸੰਦੇਸ਼ ਦਿੱਤਾਗਾ ਸਭ ਨੇ ਇਕਜੁੱਟਤਾ ਦਾ ਸੰਦੇਸ਼ ਦਿੱਤਾਗਾ ਸਭ ਨੇ ਜਿਹੜੀਆਂ ਸਮਾਜਿਕ ਬੁਰਾਈਆਂ ਨੇਗੀਆਂ ਉਹਨਾਂ ਨੂੰ ਖਤਮ ਕਰਨ ਦਾ ਸੰਦੇਸ਼ ਦਿੱਤਾਗਾ ਪਰ ਲੇਕਿਨ ਅੱਜ ਵੀ ਕਾਂਗਰਸ ਪਾਰਟੀ ਜਿਹੜੀ ਆ ਉਹ ਫੇਰ ਉਹੀ ਪ੍ਰਥਾ ਨੂੰ ਚਲਾਉਣਾ ਚਾਹੁੰਦੀ ਆ ਜਿਹੜੀ ਜਾਤੀਵਾਦੀ ਪ੍ਰਥਾ ਕੀ ਜਿਹੜੀ ਵਿਤਕਰੇ ਵਾਲੀ ਪ੍ਰਥਾ ਕੀ ਜਿਹੜੀ ਭੇਦ ਭਾਅ ਵਾਲੀ ਪ੍ਰਥਾ ਕੀ ਇਹਦੀ ਸਪਸ ਝਲਕ ਜਿਹੜੀ ਆ ਉਹ ਸਾਫ ਜਿਹੜੀ ਦਿਖਾਈ ਦੇ ਰਹੀ ਆ ਸੋ ਅਸੀਂ ਤਾਂ ਇਸ ਵਾਰ ਸਾਰਾ ਪੰਜਾਬ ਜਾਣਦਾਗਾ ਕਿ ਪੰਜਾਬ ਸਰਕਾਰ ਸ਼੍ਰੀ ਗੁਰਤੇਗ ਬਹਾਦਰ ਜੀ ਦਾ 350 ਸਾਲਾਂ ਬਲਦਾਨ ਦੇ ਜਿਹੜਾ ਵੱਡੇ ਪੱਧਰ ਤੇ ਬਣਾਇਆ ਜਾ ਰਿਹਾਗਾ ਪੂਰੇ ਪੰਜਾਬ ਪਰਚਲੇ ਅਸੀਂ ਪੂਰੇ ਦੇਸ਼ ਦੇ ਵੱਡੇ ਵੱਡੇ ਡਿਗਨਿਟਰੀਜ਼ ਵੱਡੇ ਵੱਡੇ ਸ਼ਖਸੀਤਾ ਨੂੰ ਜਿਹੜਾ ਸੱਦਾ ਪੱਤਰ ਭੇਜਿਆਗਾ ਕਿ ਆਓ ਪੰਜਾਬ ਚ ਔਰ ਪੰਜਾਬ ਦੇ ਸ਼ਾਨਾ ਮਤੇ ਇਤਿਹਾਸ ਦੇ ਨਾਲ ਅਸੀਂ ਜੋੜਨਾ ਚਾਹੁੰਦੇ ਆ ਗੁਰੂ ਸਾਹਿਬਾਨ ਦੇ ਇਤਿਹਾਸ ਨਾਲ ਜੋੜਨਾ ਚਾਹੁੰਦੇ ਆ ਜੋ ਬਲੀਦਾਨ ਦੂਸਰੇ ਧਰਮ ਦੇ ਲਈ ਦੂਜੇ ਲੋਕਾਂ ਨੂੰ ਬਚਾਉਣ ਦੇ ਲਈ ਮਨੁੱਖਤਾ ਨੂੰ ਬਚਾਉਣ ਦੇ ਲਈ ਹਿਊਮੈਨਿਟੀ ਨੂੰ ਬਚਾਉਣ ਦੇ ਲਈ ਸ਼੍ਰੀ ਗੁਰੂ ਤੇਗ ਬਹਾਦਰ ਦਿੱਤਾ ਸੀਗਾ ਉਹਦਾ ਸੰਦੇਸ਼ ਅਸੀਂ ਦੁਨੀਆ ਚ ਲੈ ਕੇ ਜਾਣਾ ਚਾਹੁੰਦੇ ਆਗਾ ਕਿਉਂਕਿ ਬਾਬਾ ਜੀਵਨ ਸਿੰਘ ਜੀ ਦਾ ਬਹੁਤ ਵੱਡਾ ਇਤਿਹਾਸ ਹੈਗਾ ਰਗਰੇਟਾ ਗੁਰੂ ਕਾ ਬੇਟੇ ਦਾ ਕਿਤਾਬ ਗੁਰੂ ਸਹਿਬਾਨ ਨੇ ਦਿੱਤਾ ਸੀਗਾ ਉਸ ਉਸ ਜਿਹੜੀ ਆ ਰਗਰੇਟਾ ਗੁਰੂ ਕਾ ਬੇਟੇ ਦਾ ਕਿਤਾਬ ਜਿਹਨਾਂ ਨੂੰ ਮਿਲਿਆ ਸੀਗਾ ਅੱਜ ਉਹਨਾਂ ਨੂੰ ਅਪਮਾਨਿਤ ਕੌਣ ਕਰ ਰਿਹਾ ਕਾਂਗਰਸ ਪਾਰਟੀ ਔਰ ਦੂਜੇ ਪਾਸੇ ਪੰਜਾਬ ਸਰਕਾਰ ਅਸੀਂ ਬਹੁਤ ਵੱਡੇ ਪੱਦਰ ਤੇ ਜਿਹੜਾ ਗੁਰਤੇਜ ਬਹਾਦਰ ਜੀ ਦੇ 350 ਸਾਲਾਂ ਬਲਦਾਨ ਦੇ ਪਸ ਵੀ ਮਨਾ ਰਹੇ ਆਗੇ ਔਰ ਉਹਦੇ ਅੰਦਰ ਬਾਬਾ ਜੀਵਨ ਸਿੰਘ ਜੀ ਦੇ ਆਧਾਰ ਤੇ ਭਾਈ ਜੈਤਾ ਜੀ ਦੇ ਆਧਾਰ ਤੇ ਉੱਤੇ ਬਹੁਤ ਸਾਰੇ ਜਿਹੜੇ ਪ੍ਰੋਗਰਾਮ ਨੇਗੇ ਉਹ ਪੂਰੇ ਪੰਜਾਬ ਦੇ ਅੰਦਰ